ਅਸੀਂ ਕੰਪਲੇਂਟ ਕਰਤੀ, ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਲੈਣਾ, ਉਹ ਇਲੈਕਸ਼ਨ ਕਮਿਸ਼ਨ ਦੇਖੇ। ਅੱਜ ਲੋਕਾਂ ਦੀ ਕਚਹਿਰੀ 'ਚ ਹੈ, ਲੋਕ ਉੱਥੇ ਜਦੋਂ ਬੈਲਟ ਮਸ਼ੀਨ ਤੇ ਆਣਗੇ, ਉਦੋਂ ਜਵਾਬ ਦੇਣਗੇ।
ਅੱਜ ਜੇਕਰ ਕਿਸੇ ਤਰੀਕੇ, ਕਿਉਂਕਿ ਤੁਸੀਂ ਬਾਰ-ਬਾਰ ਕਹਿ ਰਹੇ ਸੀਗੇ ਕਿ ਪੋਲਿੰਗ ਬੂਥਾਂ ਉੱਤੇ ਵੀ ਧੱਕੇਸ਼ਾਹੀ ਹੋ ਸਕਦੀ ਹੈ।
ਜੇ ਹੋਏਗੀ, ਅਸੀਂ ਖੜੇ ਹਾਂ ਅੱਗੇ।
ਜਿਸ ਤਰੀਕੇ ਦੇ ਨਾਲ
ਧੱਕੇ ਦਾ ਹਰ ਸਾਹਮਣਾ ਕਰਨ ਲਈ ਤਿਆਰ ਖੜੇ ਹਾਂ।
ਧੱਕੇ ਦਾ ਜਵਾਬ
ਬਿਲਕੁਲ ਦਿੱਤਾ ਜਾਏਗਾ।
ਪਿਆਰ ਨਾਲ?
ਧੱਕਾ ਨਹੀਂ ਬਿਲਕੁਲ ਸਹਿਣ ਕੀਤਾ ਜਾਏਗਾ।
ਪਿਆਰ ਨਾਲ?
ਜਿੱਥੇ ਜਿੱਥੇ ਧੱਕਾ ਹੋਏਗਾ, ਜਿਸ ਤਰੀਕੇ ਦਾ ਧੱਕਾ ਹੋਏਗਾ, ਉਸ ਤਰੀਕੇ ਦਾ ਹੀ ਜਵਾਬ ਆਏਗਾ।
ਆਸ਼ੂ ਜੀ, ਇਲੈਕਸ਼ਨ ਕਿੰਨੀ ਟਫ ਰਹੀ ਹੈ ਅਗਰ ਜ਼ਿਕਰ ਕਰਿਆ ਜਾਵੇ ਹੁਣ ਤੱਕ ਤੁਹਾਡੇ?
ਪਰਮ ਕੋਈ ਲੈਣਾ ਸਵਾਲ?
ਇਲੈਕਸ਼ਨ ਸਾਰੇ ਟਫ ਹੀ ਹੁੰਦੇ ਆ।
ਨਹੀਂ, ਜਿਮਨੀ ਚੋਣ ਦੇ ਵਿੱਚ ਕਹਿੰਦੇ ਸਰਕਾਰਾਂ ਦਾ ਬਹੁਤ ਜ਼ੋਰ ਲੱਗਦਾ ਹੁੰਦਾ ਹੈ ਕਹਿੰਦੇ,
ਬਹੁਤ ਜ਼ੋਰ ਰਹਿੰਦਾ ਹੈ।
ਸਰਕਾਰ ਤਾਂ ਇਹ ਕਹਿੰਦੀ ਸੀਗੀ ਜਦੋਂ ਬਣੀ ਸੀਗੀ ਵੀ ਅਸੀਂ ਇੰਨੇ ਕੰਮ ਕਰਾਂਗੇ, ਸਾਨੂੰ ਵੋਟ ਮੰਗਣ ਦੀ ਜ਼ਰੂਰਤ ਨਹੀਂ ਪਏਗੀ, ਤੇ ਹੁਣ ਵੋਟ ਮੰਗਣ ਦੀ ਜਗ੍ਹਾ ਖੋਹਣ ਲੱਗੇ ਹੋਏ ਆ। ਇੱਦਾਂ ਸਰਕਾਰਾਂ ਦਾ ਕੰਮ ਕਰਨਾ ਦੱਸਦਾ ਵੀ ਉਹਨਾਂ ਦਾ ਦਿਵਾਲੀਆਪਨ ਹੈ। ਕੰਮ ਕੋਈ ਕੀਤਾ ਨਹੀਂ, ਇਸ ਕਰਕੇ ਲੋਕਾਂ ਤੋਂ ਵੋਟ ਖੋਹੀ ਖੋਹੀ ਜਾ ਰਹੀ ਹੈ।
ਕਿੰਨਾ ਕੰਮ?
ਇਲੈਕਸ਼ਨ ਜਿੱਤੇ ਨਹੀਂ ਜਾ ਰਹੇ, ਕੋਸ਼ਿਸ਼ ਹੋ ਰਹੀ ਹੈ ਇਲੈਕਸ਼ਨ ਲੁੱਟਣ ਦੀ, ਲੁੱਟੇ ਨਹੀਂ ਜਾਣਗੇ। ਇੱਥੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਪੰਜਾਬ ਦੇ ਔਰ ਖਾਸ ਤੌਰ ਤੇ ਲੁਧਿਆਣੇ ਦੇ, ਤੇ ਬੈਲਟ ਮਸ਼ੀਨ 'ਚ ਜਵਾਬ ਦੇਣਗੇ।
ਆਸ਼ੂ ਜੀ, ਐਮਸੀ ਤੋਂ ਲੈ ਕੇ ਮੰਤਰੀ ਤੱਕ ਸਫ਼ਰ ਤੈਅ ਕਰਿਆ ਇਸ ਹਲਕੇ ਤੋਂ, ਅੱਜ ਆਸਾਂ ਉਮੀਦਾਂ ਕਿੰਨੀਆਂ ਨੇ, ਉਹ ਵੀ ਬਾਈਪੋਲ ਇਲੈਕਸ਼ਨ ਹੈ, ਸੈਮੀ ਫਾਈਨਲ ਵੀ ਮੰਨਿਆ
ਕਿਉਂਕਿ ਇਸ ਨੂੰ ਸੈਮੀਫਾਈਨਲ ਵੀ ਮੰਨਿਆ ਜਾਂਦਾ।
ਇਹ ਸੈਮੀਫਾਈਨਲ ਹੈ ਕੀ ਹੈ, ਇਹ ਤੁਸੀਂ ਜਾਣੋ।
ਜਾ ਰਿਹਾ 27 ਦਾ।
ਇਹ ਇਲੈਕਸ਼ਨ ਇਹੋ ਜਿਹਾ ਇਲੈਕਸ਼ਨ ਹੈ, ਇਹ ਰੈਫਰੈਂਡਮ ਹੈ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ। ਅੱਜ ਲੋਕ ਆਪਣਾ ਫੈਸਲਾ ਦੇਣਗੇ।
ਤੇ ਭਰਤ ਭੂਸ਼ਣ ਆਸ਼ੂ ਸਾਡੇ ਨਾਲ ਹੈਗੇ ਨੇ ਇਸ ਵੇਲੇ ਤੇ ਸਿੱਧਾ ਉੱਥੇ ਪਹੁੰਚੇ ਨੇ।
ਬਿਲਕੁਲ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ
ਅਸੀਂ ਕੰਪਲੇਂਟ ਕਰਤੀ, ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਲੈਣਾ, ਉਹ ਇਲੈਕਸ਼ਨ ਕਮਿਸ਼ਨ ਦੇਖੇ। ਅੱਜ ਲੋਕਾਂ ਦੀ ਕਚਹਿਰੀ 'ਚ ਹੈ, ਲੋਕ ਉੱਥੇ ਜਦੋਂ ਬੈਲਟ ਮਸ਼ੀਨ ਤੇ ਆਣਗੇ, ਉਦੋਂ ਜਵਾਬ ਦੇਣਗੇ।
ਅੱਜ ਜੇਕਰ ਕਿਸੇ ਤਰੀਕੇ, ਕਿਉਂਕਿ ਤੁਸੀਂ ਬਾਰ-ਬਾਰ ਕਹਿ ਰਹੇ ਸੀਗੇ ਕਿ ਪੋਲਿੰਗ ਬੂਥਾਂ ਉੱਤੇ ਵੀ ਧੱਕੇਸ਼ਾਹੀ ਹੋ ਸਕਦੀ ਹੈ।
ਜੇ ਹੋਏਗੀ, ਅਸੀਂ ਖੜੇ ਹਾਂ ਅੱਗੇ।
ਜਿਸ ਤਰੀਕੇ ਦੇ ਨਾਲ
ਧੱਕੇ ਦਾ ਹਰ ਸਾਹਮਣਾ ਕਰਨ ਲਈ ਤਿਆਰ ਖੜੇ ਹਾਂ।
ਧੱਕੇ ਦਾ ਜਵਾਬ
ਬਿਲਕੁਲ ਦਿੱਤਾ ਜਾਏਗਾ।
ਭਾਈ ਸਾਹਿਬ ਫੋਨ ਕਰ।
ਪਿਆਰ ਨਾਲ?
ਧੱਕਾ ਨਹੀਂ ਬਿਲਕੁਲ ਸਹਿਣ ਕੀਤਾ ਜਾਏਗਾ।
ਪਿਆਰ ਨਾਲ?
ਜਿੱਥੇ ਜਿੱਥੇ ਧੱਕਾ ਹੋਏਗਾ, ਜਿਸ ਤਰੀਕੇ ਦਾ ਧੱਕਾ ਹੋਏਗਾ, ਉਸ ਤਰੀਕੇ ਦਾ ਹੀ ਜਵਾਬ ਆਏਗਾ।
ਆਸ਼ੂ ਜੀ, ਇਲੈਕਸ਼ਨ ਕਿੰਨੀ ਟਫ ਰਹੀ ਹੈ ਅਗਰ ਜ਼ਿਕਰ ਕਰਿਆ ਜਾਵੇ ਹੁਣ ਤੱਕ ਤੁਹਾਡੇ?
ਪਰਮ ਕੋਈ ਲੈਣਾ ਸਵਾਲ?
ਇਲੈਕਸ਼ਨ ਸਾਰੇ ਟਫ ਹੀ ਹੁੰਦੇ ਆ।
ਨਹੀਂ, ਜਿਮਨੀ ਚੋਣ ਦੇ ਵਿੱਚ ਕਹਿੰਦੇ ਸਰਕਾਰਾਂ ਦਾ ਬਹੁਤ ਜ਼ੋਰ ਲੱਗਦਾ ਹੁੰਦਾ ਹੈ ਕਹਿੰਦੇ।
ਬਹੁਤ ਜ਼ੋਰ ਰਹਿੰਦਾ ਹੈ।
ਸਰਕਾਰ ਤਾਂ ਇਹ ਕਹਿੰਦੀ ਸੀਗੀ ਜਦੋਂ ਬਣੀ ਸੀਗੀ ਵੀ ਅਸੀਂ ਇੰਨੇ ਕੰਮ ਕਰਾਂਗੇ, ਸਾਨੂੰ ਵੋਟ ਮੰਗਣ ਦੀ ਜ਼ਰੂਰਤ ਨਹੀਂ ਪਏਗੀ, ਤੇ ਹੁਣ ਵੋਟ ਮੰਗਣ ਦੀ ਜਗ੍ਹਾ ਖੋਹਣ ਲੱਗੇ ਹੋਏ ਆ। ਇੱਦਾਂ ਸਰਕਾਰਾਂ ਦਾ ਕੰਮ ਕਰਨਾ ਦੱਸਦਾ ਵੀ ਉਹਨਾਂ ਦਾ ਦਿਵਾਲੀਆਪਨ ਹੈ। ਕੰਮ ਕੋਈ ਕੀਤਾ ਨਹੀਂ, ਇਸ ਕਰਕੇ ਲੋਕਾਂ ਤੋਂ ਵੋਟ ਖੋਹੀ ਖੋਹੀ ਜਾ ਰਹੀ ਹੈ, ਇਲੈਕਸ਼ਨ ਜਿੱਤੇ ਨਹੀਂ ਜਾ ਰਹੇ।
ਕਿੰਨਾ ਕੰਮ?
ਕੋਸ਼ਿਸ਼ ਹੋ ਰਹੀ ਹੈ ਇਲੈਕਸ਼ਨ ਲੁੱਟਣ ਦੀ, ਲੁੱਟੇ ਨਹੀਂ ਜਾਣਗੇ। ਇੱਥੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਪੰਜਾਬ ਦੇ ਔਰ ਖਾਸ ਤੌਰ ਤੇ ਲੁਧਿਆਣੇ ਦੇ, ਤੇ ਬੈਲਟ ਮਸ਼ੀਨ 'ਚ ਜਵਾਬ ਦੇਣਗੇ।
ਆਸ਼ੂ ਜੀ, ਐਮਸੀ ਤੋਂ ਲੈ ਕੇ ਮੰਤਰੀ ਤੱਕ ਸਫ਼ਰ ਤੈਅ ਕਰਿਆ ਇਸ ਹਲਕੇ ਤੋਂ, ਅੱਜ ਆਸਾਂ ਉਮੀਦਾਂ ਕਿੰਨੀਆਂ ਨੇ, ਉਹ ਵੀ ਬਾਈਪੋਲ ਇਲੈਕਸ਼ਨ ਸੈਮੀਫਾਈਨਲ ਵੀ ਮੰਨਿਆ ਜਾ ਰਿਹਾ
ਕਿਉਂਕਿ ਇਸ ਨੂੰ ਸੈਮੀਫਾਈਨਲ ਵੀ ਮੰਨਿਆ ਜਾਂਦਾ।
ਇਹ ਸੈਮੀ ਫਾਈਨਲ ਹੈ ਕੀ ਹੈ, ਇਹ ਤੁਸੀਂ ਜਾਣੋ।
27 ਦਾ।
ਇਹ ਇਲੈਕਸ਼ਨ ਇਹੋ ਜਿਹਾ ਇਲੈਕਸ਼ਨ ਹੈ, ਇਹ ਰੈਫਰੈਂਡਮ ਹੈ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ। ਅੱਜ ਲੋਕ ਆਪਣਾ ਫੈਸਲਾ ਦੇਣਗੇ।
ਤੇ ਭਰਤ ਭੂਸ਼ਣ ਆਸ਼ੂ ਸਾਡੇ ਨਾਲ ਹੈਗੇ ਨੇ ਇਸ ਵੇਲੇ ਤੇ ਸਿੱਧਾ ਉੱਥੇ ਪਹੁੰਚੇ ਨੇ।
ਬਿਲਕੁਲ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ।